ਫਿਲੌਰ ਦੇ ਵਿੱਚ ਬੇਰਹਿਮ ਪਿਤਾ ਦਾ ਕਾਰਾ ਜਿਹੜਾ ਉਹ ਸਾਹਮਣੇ ਆਇਆ। ਠੰਡ ਦੇ ਵਿੱਚ ਪਤਨੀ ਤੇ ਬੱਚੇ ਨੂੰ ਘਰੋਂ ਬਾਹਰ ਕੱਢਿਆ। ਠੰਡ ਲੱਗਣ ਦੇ ਕਾਰਨ 4 ਦਿਨ ਦੇ ਮਾਸੂਮ ਦੀ ਮੌਤ ਹੋਈ ਹੈ। ਪਤਨੀ ਦੇ ਨਾਲ ਕੁੱਟਮਾਰ ਕਰ ਉਸ ਨੂੰ ਬਾਹਰ ਕੱਢਿਆ। ਸੋ ਘਰੇਲੂ ਝਗੜੇ ਨੂੰ ਲੈ ਕੇ ਇੱਕ ਕਲਯੁਗੀ ਬਾਪ ਨੇ ਆਪਣੇ 4 ਦਿਨਾਂ ਦੇ ਪੁੱਤਰ ਅਤੇ ਪਤਨੀ ਦੇ ਨਾਲ ਕੁੱਟਮਾਰ ਕਰਕੇ ਉਹਨਾਂ ਨੂੰ ਕੜਕਦੀ ਠੰਡ ਦੇ ਵਿੱਚ ਘਰੋਂ ਬਾਹਰ ਕੱਢ ਕੇ ਵਿਹੜੇ ਦੇ ਵਿੱਚ ਸੌਣ ਲਈ ਮਜਬੂਰ ਕਰ ਦਿੱਤਾ। ਬਿਨਾਂ ਕੰਬਲ ਅਤੇ ਖਾਣ ਪੀਣ ਤੋਂ ਬਾਹਰ ਸੌਣ ਕਾਰਨ ਠੰਡ ਨਾਲ ਝੱਲਦੇ ਹੋਏ 4 ਦਿਨਾਂ ਦੇ ਬੱਚੇ ਦੀ ਮੌਤ ਹੋ ਗਈ। ਆਲਮ ਇਹ ਰਿਹਾ ਕਿ ਪੀੜਤ ਮਹਿਲਾ ਨੂੰ ਪਰਿਵਾਰਕ ਮੈਂਬਰਾਂ ਨੇ ਇਲਾਜ ਦੇ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਉਣਾ ਸੀ, ਜਿਸ ਦੇ ਲਈ ਉਹਨਾਂ 108 ਦੀ ਸਹਾਇਤਾ ਲਈ ਫੋਨ ਕੀਤਾ, ਪਰ ਨੰਬਰ ਨਾ ਲੱਗਣ ਤੇ ਉਹਨਾਂ ਦੇਰੀ ਕਰਨ ਦੀ ਬਜਾਏ ਜਗਾੜੂ ਮੋਟਰਸਾਈਕਲ ਦਾ ਰੇੜੇ ਦੀ ਮਦਦ ਦੇ ਨਾਲ 16 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸਿਵਲ ਹਸਪਤਾਲ ਵਿਖੇ ਪਹੁੰਚ ਗਏ। ਹਸਪਤਾਲ ਵਿਖੇ ਦਾਖਲ ਹੁੰਦਿਆਂ ਹੀ ਉੱਥੇ ਮੌਜੂਦ ਡਿਊਟੀ ਡਾਕਟਰ ਨੇ ਮਰੀਜ਼ ਦੀ ਹਾਲਤ ਨੂੰ ਦੇਖਦੇ ਜਲੰਧਰ ਦੇ ਲਈ ਰੈਫਰ ਕਰ ਦਿੱਤਾ। ਪੀੜਤ ਮਹਿਲਾ ਸੰਗੀਤਾ ਦੀ ਭੈਣ ਨੇ ਇਸ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਹੈ। ਧਿਆਨਯੋਗ ਗੱਲ ਇਹ ਹੈ ਕਿ ਸਰਕਾਰ ਦੇ ਵੱਲੋਂ ਐਂਬੂਲੈਂਸ ਸੇਵਾਵਾਂ ਹੁੰਦੀਆਂ ਹੋਈਆਂ ਵੀ ਪਰਿਵਾਰ ਦੇ ਵੱਲੋਂ ਪੀੜਤ ਮਹਿਲਾ ਨੂੰ ਜਗਾੜੂ ਰੇਹੜੀ ਦੀ ਮਦਦ ਦੇ ਨਾਲ ਹਸਪਤਾਲ ਦਾਖਲ ਕਰਵਾਉਣਾ ਪਿਆ। ਸੋ ਬੇਰਹਿਮ ਪਿਤਾ ਦਾ ਕਾਰਾ ਜਿਹੜਾ ਸਾਹਮਣੇ ਆਇਆ, ਪਤਨੀ ਦੇ ਨਾਲ ਕੁੱਟਮਾਰ ਕਰ ਉਸ ਨੂੰ ਬਾਹਰ ਕੱਢਿਆ, ਨਾਲ ਹੀ 4 ਦਿਨ ਦਾ ਬੱਚਾ ਵੀ ਸੀ ਜਿਸ ਦੀ ਕੀ ਮੌਤ ਹੋ ਚੁੱਕੀ ਹੈ। ਫਿਲੌਰ ਦੇ ਵਿੱਚ ਬੇਰਹਿਮ ਪਿਤਾ ਦਾ ਇਹ ਕਾਰਾ ਦੇਖਣ ਨੂੰ ਮਿਲਿਆ। ਠੰਡ ਦੇ ਵਿੱਚ ਪਤਨੀ ਤੇ ਬੱਚੇ ਨੂੰ ਘਰੋਂ ਬਾਹਰ ਕੱਢਿਆ ਗਿਆ ਔਰ ਦੱਸ ਦਈਏ ਕਿ ਠੰਡ ਲੱਗਣ ਦੇ ਕਾਰਨ 4 ਦਿਨ ਦੇ ਮਾਸੂਮ ਦੀ ਮੌਤ ਹੋ ਗਈ ਹੈ। ਪਤਨੀ ਦੇ ਨਾਲ ਕੁੱਟਮਾਰ ਕਰ ਬਾਹਰ ਕੱਢਿਆ ਗਿਆ। ਫਿਲੌਰ ਦੇ ਵਿੱਚ ਬੇਰਹਿਮ ਪਿਤਾ ਦਾ ਕਾਰਾ ਹੈ ਜਿਹੜਾ ਉਹ ਦੇਖਣ ਨੂੰ ਮਿਲਿਆ। ਠੰਡ ਦੇ ਵਿੱਚ ਪਤਨੀ ਤੇ ਬੱਚੇ ਨੂੰ ਜਿਹੜਾ ਘਰ ਤੋਂ ਬਾਹਰ ਕੱਢਿਆ ਗਿਆ। ਦੱਸ ਦਈਏ ਕਿ ਠੰਡ ਲੱਗਣ ਦੇ ਕਾਰਨ 4 ਦਿਨ ਦੇ ਮਾਸੂਮ ਦੀ ਮੌਤ ਹੋਈ ਹੈ। ਪਤਨੀ ਦੇ ਨਾਲ ਕੁੱਟਮਾਰ ਕਰ ਉਸ ਨੂੰ ਬਾਹਰ ਕੱਢਿਆ ਗਿਆ। ਫਿਲੌਰ ਦੇ ਵਿੱਚ ਬੇਰਹਿਮ ਪਿਤਾ ਦਾ ਕਾਰਾ ਜਿਹੜਾ ਉਹ ਦੇਖਣ ਨੂੰ ਮਿਲਿਆ। ਸੋ ਇਸੇ ਖਬਰ ਦੇ ਉੱਪਰ ਜ਼ਿਆਦਾ ਜਾਣਕਾਰੀ ਲਈ ਮੇਰੇ ਸਹਿਯੋਗੀ ਮਨਪ੍ਰੀਤ ਕੌਰ ਜਲੰਧਰ ਤੋਂ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨਪ੍ਰੀਤ, ਪੂਰਾ ਮਾਮਲਾ ਜਾਣਨਾ ਚਾਹਾਂਗੇ।
ਜੀ ਬਿਲਕੁਲ, ਤੁਹਾਨੂੰ ਦੱਸਣਾ ਚਾਹਾਂਗੀ ਕਿ ਘਰੇਲੂ ਝਗੜੇ ਦੇ ਕਰਕੇ ਇੱਕ ਕਲਯੁਗੀ ਬਾਪ ਨੇ ਜਿਹੜਾ ਆਪਣੇ 4 ਦਿਨਾਂ ਦੇ ਪੁੱਤਰ ਨੂੰ ਤੇ ਆਪਣੀ ਪਤਨੀ ਨੂੰ ਜਿਹੜਾ ਕੁੱਟਮਾਰ ਕਰਕੇ ਘਰ ਤੋਂ ਬਾਹਰ ਕੱਢ ਦਿੱਤਾ ਸੀਗਾ। ਤੇ ਤੁਹਾਨੂੰ ਦੱਸ ਦਈਏ ਕਿ ਉਹ ਘਰ ਦੇ ਵਿਹੜੇ ਦੇ ਵਿੱਚ ਜਿਹੜੇ ਨੇ ਦੋਨੋਂ ਮਾਂ ਪੁੱਤ ਸੁੱਤੇ ਨੇ, ਤਾਂ ਬਿਨਾਂ ਕੰਬਲ ਤੋਂ ਅਤੇ ਖਾਣ ਪੀਣ ਲਈ ਵੀ ਉਹਨਾਂ ਦੇ ਕੋਲ ਕੁਝ ਵੀ ਨਹੀਂ ਸੀ, ਜਿਸ ਦੇ ਕਰਕੇ ਬਹੁਤ ਜ਼ਿਆਦਾ ਠੰਡ ਵੀ ਸੀ ਤੇ ਬੱਚੇ ਦੀ ਹਾਲਤ ਇੱਕਦਮ ਗੰਭੀਰ ਹੋ ਗਈ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ, ਮਹਿਲਾ ਦੇ ਵੱਲੋਂ ਆਪਣੀ ਭੈਣ ਨੂੰ ਜਦੋਂ ਇਸ ਗੱਲ ਬਾਰੇ ਜਾਣਕਾਰੀ ਦਿੱਤੀ ਗਈ ਤਾਂ ਉਹਨਾਂ ਨੇ 108 ਨੰਬਰ ਤੇ ਡਾਇਲ ਕੀਤਾ ਕਿ ਫੋਨ ਕਰਕੇ ਐਂਬੂਲੈਂਸ ਰਾਹੀਂ ਬੱਚੇ ਨੂੰ ਹਸਪੀਟਲ ਲਿਜਾਇਆ ਜਾਵੇ, ਪਰ ਐਂਬੂਲੈਂਸ ਜਿਹੜੀ ਆ ਫੋਨ ਨਾ ਚੁੱਕਣ ਦੀ ਵਜ੍ਹਾ ਦੇ ਕਰਕੇ ਉਹਨਾਂ ਨੇ ਇੱਕ ਜੁਗਾੜੂ ਰੇਹੜੀ ਹੁੰਦੀ ਹੈ, ਜਿਹੜੀ ਮੋਟਰਸਾਈਕਲ ਤੇ ਇੱਕ ਰੇਹੜਾ ਨਾਲ ਬੰਨਿਆ ਹੁੰਦਾ, ਉਸ ਦੀ ਮਦਦ ਦੇ ਨਾਲ 16 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਜਲੰਧਰ ਦੇ ਸਿਵਲ ਹਸਪਤਾਲ ਉਹ ਪਹੁੰਚੇ ਨੇ ਤੇ ਹਸਪਤਾਲ ਦੇ ਵਿੱਚ ਜਦੋਂ ਡਾਕਟਰਾਂ ਨੇ ਉਸ ਨੂੰ ਦੇਖਿਆ ਤਾਂ ਬੱਚੇ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀ ਅਤੇ ਬੱਚੇ ਦੀ ਮੌਤ ਹੋ ਗਈ ਹੈ। ਤੇ ਪਰਿਵਾਰਕ ਜਿਹੜੇ ਮੈਂਬਰ ਨੇ ਉਹਨਾਂ ਦੇ ਆਰੋਪ ਹੈ ਕਿ ਇਹ ਜੋ ਪਤੀ ਦੇ ਵੱਲੋਂ ਹੈ ਉਹ ਮਹਿਲਾ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਤੇ ਉਸਦੇ ਨਾਲ 4 ਦਿਨਾਂ ਦਾ ਪੁੱਤਰ ਸੀ, ਜੋ ਕਿ ਕੜਾਕੇ ਦੀ ਠੰਡ ਵਿੱਚ ਵਿਹੜੇ 'ਚ ਸੌਣ ਲਈ ਮਜਬੂਰ ਹੋ ਗਿਆ ਸੀ।
ਠੀਕ ਹੈ, ਬਹੁਤ ਸ਼ੁਕਰੀਆ ਮਨਪ੍ਰੀਤ ਇਸ ਖਬਰ ਦੇ ਉੱਪਰ ਜਾਣਕਾਰੀ ਸਾਡੇ ਤੱਕ ਸਾਂਝੀ ਕਰਨ ਦੇ ਲਈ। ਸੋ ਠੰਡ ਦੇ ਵਿੱਚ ਪਤਨੀ ਤੇ ਬੱਚੇ ਨੂੰ ਘਰੋਂ ਬਾਹਰ ਕੱਢਿਆ, ਬੱਚੇ ਦੀ ਹਾਲਤ ਖਰਾਬ ਹੋਈ, ਹਸਪਤਾਲ ਲਿਜਾਂਦੇ ਸਮੇਂ ਬੱਚੇ ਨੂੰ ਹੋਰ ਜ਼ਿਆਦਾ ਠੰਡ ਲੱਗ ਗਈ, ਹਾਲਤ।